ਲੁਧਿਆਣਾ ਹੀ ਹੋ ਤੇ ਕਿਸ ਤਰ੍ਹਾਂ ਦਾ ਆਸ਼ੂ ਜੀ ਨੂੰ ਸਹਿਯੋਗ ਮਿਲ ਰਿਹਾ, ਕੀ ਕਹਿਣਾ?
ਦੇਖੋ, ਅੱਜ ਜਿਹੋ ਜਿਹਾ ਖਾਸ ਕਰਕੇ ਬੀਬੀਆਂ ਦੀ ਹਾਜ਼ਰੀ ਆ, ਤੇ ਜਦੋਂ ਬੀਬੀਆਂ ਆਉਣ ਲੱਗ ਪੈਣ ਤਾਂ ਇਹਦਾ ਮਤਲਬ ਇਹ ਹੋਇਆ ਵੀ ਘਰ ਦੇ ਵਿੱਚ ਅਵੇਅਰਨੈਸ ਵੀ ਆ ਤੇ ਘਰ ਤਿਆਰ ਵੀ ਹੈਗਾ ਜਿਹੜਾ ਉਹ ਵੋਟਾਂ ਪਾਉਣ ਨੂੰ। ਮੈਨੂੰ ਲੱਗਦਾ ਪਿਛਲੇ ਸਮੇਂ 'ਚ ਜਿਹੜੇ ਇਸ ਏਰੀਏ ਦੇ ਵਿੱਚ ਕਿਤੇ ਗਲਤੀ ਹੋਈ ਸੀਗੀ, ਉਹਦੀ ਮੈਨੂੰ ਲੱਗਦਾ ਰਿਕਵਰੀ ਹੈਗੀ ਆ, ਔਰ ਲੋਕੀ ਜਿਹੜੇ ਆ ਸਰਕਾਰ ਦੀਆਂ 3 ਸਾਲ ਦੀ, ਜੋ ਇਹਨਾਂ ਦੀ 3.25 ਸਾਲ ਦੀ ਕਾਰਗੁਜ਼ਾਰੀ ਆ, ਉਹਦੇ ਤੋਂ ਤਕਲੀਫ ਦੇ ਵਿੱਚ ਆ। ਇਸ ਕਰਕੇ ਲੋਕੀ ਬਦਲਾਅ ਜਿਹੜਾ ਉਹ ਭਾਲਦੇ ਹੈਗੇ ਔਰ ਆਸ਼ੂ ਜੀ ਨੂੰ ਮੈਨੂੰ ਲੱਗਦਾ ਅਵੱਸ਼ ਜਿਤਾਉਣਗੇ।
ਸਰ, ਆਮ ਆਦਮੀ ਪਾਰਟੀ ਲੋਕਾਂ ਦਾ ਜਿਹੜਾ ਮਾਈਂਡ ਵਾਸ਼ ਕਰਦੇ ਵੀ ਆਸ਼ੂ ਜਿੱਤ ਗਏ ਤਾਂ ਕੰਮ ਤਾਂ ਕੋਈ ਉਹਨਾਂ ਦਾ ਹੋਣਾ ਨਹੀਂ।
ਇਹਨਾਂ ਦੇ ਬਾਕੀ 95 ਦਾ ਕਿਹੜਾ ਕਦੀ ਹੁੰਦਾ? ਤੁਸੀਂ ਇਹਨਾਂ ਨੂੰ ਕਦੀ ਇਹ ਤਾਂ ਪੁੱਛ ਲਿਓ ਵੀ ਤੁਸੀਂ 95 ਦਾ ਜੇ ਕਰਾ ਲਿਆ ਤਾਂ ਫਿਰ। ਅੱਛਾ, ਦੂਸਰੀ ਗੱਲ ਇਹ ਆ ਕਿ ਇਹ ਜਿਹੜੀਆਂ ਧਮਕੀਆਂ ਦਿੰਦੇ ਆ, ਮੈਂ ਇਹਨੂੰ ਕੇਜਰੀਵਾਲ ਨੂੰ ਇਹ ਕਹਿਣਾ ਵੀ ਤੂੰ ਜਿਹੜੇ 19 20 ਦਿੱਲੀ ਆ, ਉਹਨਾਂ ਦਾ ਰਿਜ਼ਾਈਨ ਕਰਦੇ, ਅਸੀਂ ਇਲੈਕਸ਼ਨ ਹੀ ਨਹੀਂ ਲੜਾਂਗੇ। ਇਹਦਾ ਮਤਲਬ ਇਹ ਹੋਇਆ ਕਿ ਜਿਹੜੀ ਓਪੋਜੀਸ਼ਨ ਆ ਜਾਂ ਐਮਐਲਏ ਆ, ਐਮਐਲਏ ਦੀ ਜਿਹੜੀ ਇੰਸਟੀਚਿਊਸ਼ਨ ਆ, ਉਹਨੂੰ ਵੀ ਬਿਲਕੁਲ ਇਹ ਦਰਕਨਾਰ ਕਰਕੇ ਇੱਕ ਤਾਨਾਸ਼ਾਹੀ ਰਵੱਈਆ ਜਿਹੜਾ ਉਹ ਅਪਣਾ ਰਹੇ।
ਸਰ, ਤੁਹਾਡੇ ਕੁਝ ਬੰਦਿਆਂ ਦੇ ਪਰਚਾ ਵੀ ਦਰਜ ਕਰਾਇਆ ਗਿਆ ਜੀ, 25 ਬੰਦੇ ਜ਼ਮਾਨਤ ਵੀ ਹੋਈ ਹੈ।
ਕੋਈ ਗੱਲ ਨਹੀਂ, ਇਹ ਕਈ ਵਾਰੀ ਨਾ ਜਿਹੜੀਆਂ ਭਾਜੀ ਭੂਜੀ ਮੋੜਨੀ ਪੈਂਦੀ ਹੁੰਦੀ ਆ, ਤੇ ਇਹ ਜਿਹੜੇ ਦਿੱਲੀ ਵਾਲੇ ਤਾਂ ਭੱਜ ਭੁੱਜ ਜਾਣੇ ਆ, ਭਗਵੰਤ ਮਾਨ ਹੀ ਸਾਡੇ ਡਿੱਕੇ ਆਉਣਾ।
ਇੱਥੋਂ ਸੰਦੀਪ ਸਰਪੰਚ ਇਲੈਕਸ਼ਨ ਲੜੇ ਸੀ ਤੇ ਉਹ ਵਾਈ ਬਲਾਕ ਦੇ ਵਿੱਚ ਮੇਰੇ ਨਿੱਕੇ ਵੀਰ ਟੋਨੀ ਨੇ, ਇੰਦਰਾ ਭੈਣ ਜੀ ਨੇ, ਪਿੰਕੀ ਭੈਣ ਜੀ ਤੇ ਸਾਰੇ ਸਾਥੀਆਂ ਨੇ ਰਲ ਕੇ ਇਹ ਭਰਵੀਂ ਮੀਟਿੰਗ ਬੀਬੀਆਂ ਦੀ ਰੱਖੀ ਹੈ। ਤੇ ਮੈਨੂੰ ਉਮੀਦ ਹੈ, ਜਿਵੇਂ ਬੀਬੀਆਂ ਤੋਂ ਤੁਸੀਂ ਆਪ ਦੇਖ ਸਕਦੇ ਹੋ, ਤੁਸੀਂ ਆਪਣੇ ਚੈਨਲ ਦੇ ਥਰੂ ਲੋਕਾਂ ਨੂੰ ਦਿਖਾ ਸਕਦੇ ਹੋ ਵੀ ਕਿਵੇਂ ਬੀਬੀਆਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ। ਸਰਕਾਰ ਤੋਂ ਦੁਖੀ ਨੇ। ਕਿਉਂ? ਵਾਅਦਾ ਕੀਤਾ ਸੀ ਇਸ ਸਰਕਾਰ ਨੇ, 1000 ਰੁਪਈਆ ਦੇਵਾਂਗੇ ਹਰ ਬੀਬੀ ਨੂੰ 18 ਸਾਲ ਤੋਂ, ਤੇ 38 ਮਹੀਨੇ ਹੋ ਗਏ ਆ। ਇੱਕ ਬੀਬੀ ਦਾ 38,000 ਰੁਪਈਆ ਬਣਦਾ, ਉਹ ਪਹਿਲੇ ਸਰਕਾਰ ਦੇਵੇ, ਪਹਿਲੇ ਉਹ ਵਾਅਦਾ ਪੂਰਾ ਕਰੇ, ਤਾਂ ਇਹ ਬੀਬੀਆਂ ਵੋਟਾਂ ਦੇਣਗੀਆਂ, ਜੋ ਇਹਨਾਂ ਨੇ ਅੱਜ ਇੱਥੇ ਮੈਨੂੰ ਵਿਸ਼ਵਾਸ ਦਵਾਇਆ।
ਘਾਟਾ ਪਊਗਾ ਤੁਹਾਨੂੰ ਜਾਂ ਆਮ ਪਾਰਟੀ ਨੂੰ ਫਿਰ ਉਸ ਹਿਸਾਬ ਨਾਲ 1000 ਰੁਪਏ ਨੂੰ ਲੈ ਕੇ?
ਬਿਲਕੁਲ, ਹਜ਼ਾਰ ਤਾਂ ਦੇਖੋ, ਅਸੀਂ ਵਾਅਦਾ, ਮੈਂ ਤੁਹਾਡੇ ਚੈਨਲ, ਮੈਂ ਸੀ ਕੌਂਸਲ ਲੜਦਾ ਰਿਹਾ, ਕੋਈ ਵਾਅਦਾ ਕਰਦਾ ਸੀ, ਇੱਥੇ ਮੈਂ ਟਿਊਬਵੈੱਲ ਲਵਾਊਂਗਾ, ਇੱਥੇ ਮੈਂ ਆਹ ਕਰੂੰਗਾ। ਜੇ ਮੈਂ 6 ਮਹੀਨੇ ਬਾਅਦ ਆਉਂਦਾ ਸੀ, ਲੋਕ ਪੁੱਛਦੇ, "ਭਾਈ ਤੂੰ ਵਾਅਦਾ ਕਰਕੇ ਗਿਆ।" ਇਹਨਾਂ ਨੇ ਵਾਅਦਾ ਤਾਂ ਮੈਂ ਝੂਠਾ ਕੀਤਾ। ਬੀਬੀਆਂ ਅੱਜ ਇੰਨੀ ਗਿਣਤੀ ਚ ਆਈਆਂ ਇਸੇ ਮੀਂਹ 'ਚ। ਇਹ ਕੋਈ ਅਮੀਰ ਨਹੀਂ ਹੈ, ਵੀਕਰ ਸੈਕਸ਼ਨ ਹੈ, XYZ block, ਛੋਟੇ ਕੁਆਟਰ ਵਾਲੇ ਲੋਕ ਨੇ ਵਿਚਾਰੇ, ਮਿਹਨਤਕਸ਼ ਲੋਕ ਨੇ, ਬਹੁਤ ਸ਼ਰੀਫ ਲੋਕ ਨੇ। ਇਹ ਆਪਣਾ ਹੱਕ ਮੰਗਦੇ, 1000 ਰੁਪਈਆ ਸਾਡਾ ਦਿਓ।
ਕੀ ਲੱਗਦਾ, 19 ਤਰੀਕ ਨੇੜੇ ਆ ਰਹੀ ਹੈ, ਕਿੰਨਾ ਡਰ?
ਕੀ ਕਹਿਣਾ ਚਾਹੁੰਦੇ ਹੋ?
ਜੋ ਦੇਖੋ ਦੇਖਣ ਚ ਲੱਗ ਰਿਹਾ, ਬਾਕੀ ਲੋਕਾਂ ਦੇ ਹੱਥ ਵੱਸ ਹੁੰਦਾ, ਬਾਕੀ ਇਹ ਰੱਬ ਨੂੰ ਪਤਾ ਕੀ ਲੋਕਾਂ ਨੇ ਫਤਵਾ ਦੇਣਾ ਹੈ, ਪਰ ਮੈਨੂੰ ਪੂਰੀ ਉਮੀਦ ਹੈ ਲੋਕ ਐਤਕੀਂ ਆਸ਼ੂ ਜੀ ਨੂੰ ਜਿਤਾਉਣਗੇ।
ਅਸੀਂ ਅੱਜ ਵਾਈ ਬਲਾਕ ਦੇ ਵਿੱਚ ਪੱਛਮੀ ਤੋਂ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਜੀ ਦੇ ਸਬੰਧ ਚੋਣ ਨੂੰ ਮੁੱਖ ਰੱਖਦੇ ਹੋਏ ਇਹ ਪ੍ਰੋਗਰਾਮ ਕੀਤਾ ਗਿਆਨ ਸਿੰਘ ਪਾਰਕ ਦੇ ਵਿੱਚ। ਤੋਂ ਇੱਥੋਂ ਦੇ ਬੀਬੀਆਂ ਦਾ ਸਾਨੂੰ ਬਹੁਤ ਸਹਿਯੋਗ ਮਿਲਿਆ, ਕਿਉਂਕਿ ਜਿਹੜੀ ਝੂਠ ਦੀ ਸਰਕਾਰ ਆ, ਇਹ ਬੀਬੀਆਂ ਨੂੰ ਲਾਰਾ ਲਾ ਕੇ ਗੁੰਮਰਾਹ ਕਰਕੇ ਬਣੀ ਆ।
ਤੇ ਜਿਹੜਾ ਉਹਨਾਂ ਦਾ ਝੋਲਾ ਮੋਲਾ ਸੀ, ਉਹ 3.5 ਸਾਲ ਦੀ ਕਾਰਗੁਜ਼ਾਰੀ ਤੋਂ ਪਤਾ ਲੱਗ ਗਿਆ। ਤੇ ਹੁਣ ਜਿਹੜੇ ਵੋਟਰ ਨੇ, ਉਹ ਬਿਲਕੁਲ ਸਤਰਕ ਹੋ ਗਏ ਆ। ਜਿੰਨਾ ਮਰਜ਼ੀ ਇਹ ਝੂਠ ਦੀ ਪੰਡ ਖਿਲਾਰੀ ਜਾਣ, ਹੁਣ ਜਿਹੜੇ ਸਾਡੇ ਪੜ੍ਹੇ ਲਿਖੇ ਪੱਛਮੀ ਦੇ ਲੋਕ ਨੇ, ਉਹ ਇਹਨਾਂ ਨੂੰ ਸ਼ੀਸ਼ਾ 19 ਤਰੀਕ ਨੂੰ ਦਿਖਾਉਣਗੇ। ਭਰਪੂਰ ਵੋਟਾਂ ਪਾ ਕੇ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ ਨੂੰ ਕਾਮਯਾਬ ਕਰਨਗੇ ਔਰ ਸਾਰੀਆਂ ਹੀ ਸੰਗਤਾਂ ਦਾ ਤੇ ਧੰਨਵਾਦ ਕਰਦੇ ਹਾਂ।
ਚਾਵਲਾ ਜੀ। ਹਾਂਜੀ, ਅੱਜ ਦੀ ਮੀਟਿੰਗ ਬਹੁਤ ਵਧੀਆ ਸੀਗੀ ਔਰ ਜਿਸ ਤਰ੍ਹਾਂ ਅੱਗੇ ਕੰਮ ਹੋ ਰਹੇ ਸੀਗੇ, ਉਸ ਤਰ੍ਹਾਂ ਹੀ ਕਰਨਗੇ ਬਲਕਾਰ ਵੀਰ ਜੀ। ਔਰ ਪਾਰਕ ਨੂੰ ਮੇਨਟੇਨ ਵੀ ਉਹਨਾਂ ਨੇ ਕੀਤਾ ਸੀ ਔਰ ਅੱਗੋਂ ਵੀ ਉਹ ਕੰਮ ਕਰਨਗੇ। ਜਿਹੜਾ ਵੀ ਹੈਗਾ, ਮਤਲਬ ਬਹੁਤ ਵਧੀਆ ਸਿਸਟਮ ਆ। ਸਾਰੇ ਸਾਡੇ ਭੈਣ ਭਰਾਵਾਂ ਨੇ ਬੜਾ ਸਹਿਯੋਗ ਦਿੱਤਾ ਔਰ ਬਹੁਤ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਆਮ ਪਾਰਟੀ ਨੇ ਜੋ ਵਾਅਦੇ ਕੀਤੇ, ਪੂਰੇ ਨਹੀਂ ਹੋਏ, ਕੀ ਕਹਿਣਾ?
ਦੇਖੋ ਜੀ, ਉਹ ਉਹਨਾਂ ਦੀ ਸੋਚ ਆ। ਉਹਨਾਂ ਨੇ ਸਾਨੂੰ ਆਪਣੇ ਨਾਲ ਮਤਲਬ ਆ, ਸਾਨੂੰ ਕਿਸੇ ਪਾਰਟੀ ਨਾਲ ਕੋਈ ਮਤਲਬ ਨਹੀਂ ਹੈ।
ਕਿੱਦਾਂ ਲੱਗ ਰਿਹਾ ਹੈ, ਮੀਟਿੰਗ ਹੋ ਰਹੀ ਹੈ?
ਬਹੁਤ ਖੁਸ਼ ਆ ਅਸੀਂ, ਬਹੁਤ ਖੁਸ਼ ਆ। ਸਾਡੇ ਭਾਬੀ ਜੀ ਆਏ ਸੀਗੇ, ਮਮਤਾ ਆਸ਼ੂ, ਠੀਕ ਹੈ ਜੀ। ਅਸੀਂ ਹਾਂਜੀ, ਪ੍ਰੇਮ ਲਤਾ, ਸਨੇਹ ਲਤਾ ਜੀ ਆਏ ਸੀਗੇ, ਹਾਂ, ਬਲਕਾਰ ਬਾਈ ਜੀ ਵਾਈਫ ਆਏ ਸੀਗੇ ਉਹਨਾਂ ਦਾ, ਔਰ ਸਾਡਾ ਮਨ ਬੜਾ ਖੁਸ਼ ਹੋਇਆ। ਉਹਨਾਂ ਨੇ ਸਾਡੇ ਪਾਰਕ ਨੂੰ ਮਤਲਬ ਹੈ ਕਿ ਸਰਾਹਨਾ ਦਿੱਤੀ ਔਰ ਸਾਰਿਆਂ ਨੂੰ ਪਿਆਰ ਦਿੱਤਾ। ਸਾਡੇ ਸਾਰੇ ਜਿੰਨੇ ਭੈਣ ਭਰਾ, ਸਾਡੇ ਮਾਤਾ, ਸਾਡੇ ਬੱਚੇ, ਸਾਰੇ ਉਹਨਾਂ ਦੀ ਦਿਲੋਂ ਰਿਸਪੈਕਟ।
ਆਸ਼ੂ ਜੀ ਦੀ ਮੀਟਿੰਗ ਹੋਈ ਆ, ਕਿਸ ਤਰ੍ਹਾਂ ਦਾ ਲੋਕਾਂ ਦਾ ਸਹਿਯੋਗ ਮਿਲਿਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਜ਼ਰੀਏ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ ਪੰਮਾ, ਪ੍ਰਧਾਨ ਮਜੀਠਾ, ਹਲਕਾ ਮਜੀਠਾ ਤੋਂ। ਮੈਂ ਧੰਨਵਾਦ ਕਰਨਾ ਚਾਹੁੰਦਾ ਆਪਣੇ ਵੱਡੇ ਵੀਰ ਸਾਬਕਾ ਕੈਬਨਿਟ ਮੰਤਰੀ ਸਰਦਾਰ ਪ੍ਰਗਟ ਸਿੰਘ ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ 64 ਨੰਬਰ ਵਾਰਡ ਦੇ ਵਿੱਚ ਪਾਰਟੀ ਵੱਲੋਂ ਡਿਊਟੀ ਦਿੱਤੀ, ਜਿਸ ਨੂੰ ਅਸੀਂ ਆਪਣੀ ਇਮਾਨਦਾਰੀ ਤਨਦੇਹੀ ਦੇ ਨਾਲ ਨਿਭਾਉਂਦੇ ਹੋਏ ਇੱਥੋਂ ਲੁਧਿਆਣਾ ਪੱਛਮੀ ਤੋਂ ਉਮੀਦਵਾਰ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ, ਜਿਹੜੇ ਕਿਸੇ ਜਾਣ ਪਛਾਣ ਦੇ ਮੁਥਾਜ ਨਹੀਂ, ਨਿਧੜਕ ਲੀਡਰ, ਪੂਰੇ ਪੰਜਾਬ ਦੇ ਵਿੱਚ ਜਿਨ੍ਹਾਂ ਦੇ ਨਾਮ ਦਾ ਸਿੱਕਾ ਚੱਲਦਾ। ਮੈਂ ਇੱਕ ਵਾਰ ਭਾਰਤ ਭੂਸ਼ਣ ਆਸ਼ੂ ਜੀ ਕੋਲ ਕੰਮ ਵਾਸਤੇ ਆਇਆ ਤੇ ਜਿਹੜਾ ਕੰਮ ਕਰਨ ਦਾ ਇਹਨਾਂ ਦਾ ਤਰੀਕਾ ਸੀ, ਲਾਜਵਾਬ ਸੀ। ਵੀਰੋ, ਮੈਂ ਲੁਧਿਆਣਾ ਪੱਛਮੀ ਦੇ ਇੱਕ ਇੱਕ ਵੋਟਰ ਨੂੰ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਸ੍ਰੀ ਭਾਰਤ ਭੂਸ਼ਣ ਆਸ਼ੂ ਜੀ ਨੂੰ ਇੱਕ ਇੱਕ ਵੋਟ ਚੋਣ ਨਿਸ਼ਾਨ ਪੰਜੇ ਹੱਥ ਤੇ ਮੋਹਰ ਲਾ ਕੇ 23 ਤਰੀਕ ਨੂੰ, ਸੌਰੀ, 19 ਤਰੀਕ ਨੂੰ ਕਾਮਯਾਬ ਕਰੋ ਤੇ 23 ਤਰੀਕ ਨੂੰ ਆਪਾਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣ ਵਾਸਤੇ, ਤੁਹਾਡਾ ਧੰਨਵਾਦ ਕਰਨ ਵਾਸਤੇ ਡੋਰ ਟੂ ਡੋਰ ਕਰਦੇ ਹੋਏ ਪਹੁੰਚਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਅਸੀਂ ਅੱਜ ਵਾਈ ਬਲਾਕ ਦੇ ਵਿੱਚ ਪੱਛਮੀ ਤੋਂ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਜੀ ਦੇ ਸਬੰਧ ਚੋਣ ਨੂੰ ਮੁੱਖ ਰੱਖਦੇ ਹੋਏ ਇਹ ਪ੍ਰੋਗਰਾਮ ਕੀਤਾ ਗਿਆਨ ਸਿੰਘ ਪਾਰਕ ਦੇ ਵਿੱਚ। ਤੋਂ ਇੱਥੋਂ ਦੇ ਬੀਬੀਆਂ ਦਾ ਸਾਨੂੰ ਬਹੁਤ ਸਹਿਯੋਗ ਮਿਲਿਆ, ਕਿਉਂਕਿ ਜਿਹੜੀ ਝੂਠ ਦੀ ਸਰਕਾਰ ਆ, ਇਹ ਬੀਬੀਆਂ ਨੂੰ ਲਾਰਾ ਲਾ ਕੇ ਗੁੰਮਰਾਹ ਕਰਕੇ ਬਣੀ ਆ।
ਤੇ ਜਿਹੜਾ ਉਹਨਾਂ ਦਾ ਝੋਲਾ ਮੋਲਾ ਸੀ, ਉਹ 3.5 ਸਾਲ ਦੀ ਕਾਰਗੁਜ਼ਾਰੀ ਤੋਂ ਪਤਾ ਲੱਗ ਗਿਆ। ਤੇ ਹੁਣ ਜਿਹੜੇ ਵੋਟਰ ਨੇ, ਉਹ ਬਿਲਕੁਲ ਸਤਰਕ ਹੋ ਗਏ ਆ। ਜਿੰਨਾ ਮਰਜ਼ੀ ਇਹ ਝੂਠ ਦੀ ਪੰਡ ਖਿਲਾਰੀ ਜਾਣ, ਹੁਣ ਜਿਹੜੇ ਸਾਡੇ ਪੜ੍ਹੇ ਲਿਖੇ ਪੱਛਮੀ ਦੇ ਲੋਕ ਨੇ, ਉਹ ਇਹਨਾਂ ਨੂੰ ਸ਼ੀਸ਼ਾ 19 ਤਰੀਕ ਨੂੰ ਦਿਖਾਉਣਗੇ, ਭਰਪੂਰ ਵੋਟਾਂ ਪਾ ਕੇ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ ਨੂੰ ਕਾਮਯਾਬ ਕਰਨਗੇ। ਔਰ ਸਾਰੀਆਂ ਹੀ ਸੰਗਤਾਂ ਦਾ ਤੇ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।